ਹੈਲੋ ਜੀ, ਤੁਸੀਂ ਦੇਖ ਹੀ ਰਹੇ ਹੋਣੇ ਮੇਰੇ ਅੱਗੇ ਪਈ ਹੈ ਇੱਕ ਸ਼ਾਲ, ਜਿਹੜੀ ਕਿ ਮੈਂ ਬਣੀ ਬਣਾਈ ਹੈ you pin you pin ਤੇ ਬਣੀ ਹੋਈ ਸ਼ਾਲ ਹੈ, ਜਿਹੜੀ ਕਿ ਬਣਾਈ ਵਾਈਟ ਤੇ ਬਲੈਕ ਕਲਰ। ਸਾਰੀ ਸ਼ਾਲ ਵਾਈਟ ਕਲਰ 'ਚ ਬਣਾਈ ਹੋਈ ਹੈ, ਦੇਖੋ, ਤੇ ਸਿਰਫ ਬਲੈਕ ਕਲਰ ਦੀ ਸਾਈਡ ਤੇ ਇੱਕ ਪੱਟੀ ਲਗਾਈ ਹੈ ਮੈਂ, ਸਿਰਫ ਇਹਨੂੰ ਅਲੱਗ ਜਿਹੀ ਲੁੱਕ ਦੇਣ ਦੇ ਲਈ। ਆ ਦੇਖੋ, ਤੇ ਸਾਰੀ ਦੀ ਸਾਰੀ ਸ਼ਾਲ ਇਹ you pin ਤੇ ਬਣੀ ਹੋਈ ਹੈ। You pin ਤੇ ਬਣੀ ਹੋਈ ਫਿਰ ਵੀ ਦੇਖੋ ਸ਼ਾਲ ਕਿੰਨੀ ਗੱਫ ਆ, ਦੇਖੋ ਕਿੰਨੀ ਗੱਫ ਸਾਡੀ ਸ਼ਾਲ ਬਣ ਕੇ ਆਈ ਹੋਈ ਹੈ, you pin ਤੇ ਬਣਾਈ ਹੋਈ ਹੈ। ਦੇਖੋ ਐਨ ਮੋਟੀ ਸ਼ਾਲ ਹੈ, ਗੱਫ ਸ਼ਾਲ ਹੈ। ਤੇ ਤੁਸੀਂ ਇਹ ਅਗਰ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਆਪਾਂ ਬਣਾਉਂਦੇ ਹਾਂ ਅੱਜ ਇਹਨੂੰ। ਦੇਖੋ ਲੁੱਕ ਬਿਲਕੁਲ ਅਲੱਗ ਤੇ ਵਧੀਆ। ਦੇਖੋ ਲੰਬਾਈ ਚੌੜਾਈ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਅਲੱਗ-ਅਲੱਗ ਪੱਟੀਆਂ ਬਣਾ ਕੇ ਇਹ ਬਣਾਈ ਹੋਈ ਹੈ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲੀ ਸ਼ਾਲ, you pin ਦੀ ਬਣੀ ਹੋਈ ਅਲੱਗ ਜੀ ਤੇ ਵਧੀਆ ਸ਼ਾਲ। ਤੇ ਜਿਹੜੀ ਉੱਨ ਨੂੰ ਕਿੰਨੀ ਲੱਗੀ ਉਹ ਆਪਾਂ ਅੱਗੇ ਸਾਰੀ ਵੀਡੀਓ 'ਚ ਦੇਖਦੇ ਹਾਂ। ਆ ਦੇਖੋ, ਆ ਦੇਖੋ ਅਲੱਗ-ਅਲੱਗ ਪੱਟੀ, ਇਹ ਸਾਡੀ ਇੱਕ ਇੱਕ ਪੱਟੀ ਆ। ਦੇਖੋ ਇੱਕ ਪੱਟੀ ਆ ਪਹਿਲਾਂ ਹੋ ਗਈ ਬਲੈਕ ਦੀ ਪੱਟੀ, ਉਸ ਤੋਂ ਬਾਅਦ ਇਹ ਦੇਖੋ ਵਾਈਟ ਦੀ ਪੱਟੀ ਹੈ, ਇਹ ਫਿਰ ਵਾਈਟ ਦੀ ਪੱਟੀ, ਇਹ ਵਾਈਟ ਦੀ ਪੱਟੀ, ਇਹ ਵਾਈਟ ਦੀ। ਇਹ ਐਦਾਂ ਅਸੀਂ ਅਲੱਗ-ਅਲੱਗ ਪੱਟੀਆਂ ਬਣਾ ਕੇ ਲਗਾਈਆਂ ਹੋਈਆਂ। ਅਗਰ ਤੁਸੀਂ ਇਹਨੂੰ ਘੱਟ ਚੌੜੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਪੱਟੀਆਂ ਥੋੜ੍ਹੀਆਂ ਘੱਟ ਕਰ ਦਿਓ। ਤੇ ਮੈਂ ਇਸ 'ਚ ਇੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਅਠਾਰਾਂ ਪੱਟੀਆਂ ਲਗਾ ਕੇ ਬਣਾਈ ਹੋਈ ਹੈ। ਅਠਾਰਾਂ ਚੋਂ ਸੋਲਾਂ ਹੈਗੀ ਹੈ ਵਾਈਟ ਤੇ ਦੋ ਹੈਗੇ ਬਲੈਕ। ਮੈਂ ਅਠਾਰਾਂ ਪੱਟੀਆਂ ਬਣਾਈਆਂ। ਤੁਸੀਂ ਹਿਸਾਬ ਨਾਲ ਅਗਰ ਤੁਸੀਂ ਇਹਨੂੰ ਘੱਟ ਚੌੜੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਹਿਸਾਬ ਨਾਲ ਪੱਟੀਆਂ ਘੱਟ ਵੱਧ ਕਰ ਸਕਦੇ ਹੋ। ਤੇ ਲੰਬਾਈ ਤਾਂ ਮੈਂ ਪੂਰੀ ਰੱਖੀ ਹੋਈ ਹੈ, ਜਿੰਨੀ ਪੂਰੀ ਲੰਬਾਈ ਹੁੰਦੀ ਹੈ, ਤੇ ਤੁਸੀਂ ਇਹਨੂੰ ਲੰਬਾਈ ਵੀ ਘੱਟ ਰੱਖ ਸਕਦੇ ਹੋ, ਉਹ ਤੁਸੀਂ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ। ਤੇ ਸਿਰਫ ਅੱਜ ਆਪਾਂ ਇਹ ਦੇਖਾਂਗੇ ਵੀ ਆਪਾਂ ਇਹਨੂੰ ਬਣਾਉਣਾ ਕਿੱਦਾਂ। ਮੈਂ ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਰੱਖਿਆ, ਤੁਸੀਂ ਚਾਹੋ ਤਾਂ ਪਿਓਰ ਵਾਈਟ ਦੀ ਬੁਣ ਲਓ, ਚਾਹੋ ਤਾਂ ਵਾਈਟ ਦੇ ਨਾਲ ਕੋਈ ਹੋਰ ਅਲੱਗ ਜਿਹਾ ਪੈਟਰਨ ਲਗਾ ਸਕਦੇ ਹੋ, ਮੀਨਸ ਕਿ ਕੋਈ ਹੋਰ ਕਲਰ ਲਗਾ ਸਕਦੇ ਹੋ। ਬਿਲਕੁਲ ਸਿੰਪਲ you pin ਦੇ ਨਾਲ ਬਣੀ ਹੋਈ ਆ। ਦੇਖੋ ਜਿਹੜਾ ਡਿਜ਼ਾਈਨ ਪਾਇਆ ਬਿਲਕੁਲ ਹੀ ਸੌਖਾ, ਜਿਹੜਾ ਸਾਡਾ ਮੈਂ ਤੁਹਾਨੂੰ ਆਪਣੀ ਪਹਿਲੀ ਵੀਡੀਓ 'ਚ ਸਿਖਾਇਆ ਸੀ ਉਹ ਵਾਲਾ ਡਿਜ਼ਾਈਨ ਹੈ ਬਿਲਕੁਲ ਹੀ। ਆ ਦੇਖੋ ਤੇ ਸਾਈਡਾਂ ਤੇ ਉੱਦਾਂ ਹੀ ਅਸੀਂ ਆ ਦੇਖੋ ਇੱਕ ਦੋ ਤਿੰਨ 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 ਲੈ ਕੇ ਇਹਦਾ ਇੱਕ ਕੀਤਾ ਹੋਇਆ। ਦੇਖੋ ਪੱਟੀ ਨੂੰ ਪੱਟੀ ਦੇ ਨਾਲ ਜੋੜਿਆ ਹੋਇਆ। ਦੇਖੋ ਜਿਹੜਾ ਪੱਟੀ ਨੂੰ ਪੱਟੀ ਦੇ ਨਾਲ ਜੋੜਿਆ ਹੋਇਆ ਉਹਦੇ ਨਾਲ ਦੇਖੋ ਇੰਨਾ ਮੋਟਾ ਸਾਡਾ ਇਹ ਬਣ ਕੇ ਆ ਗਿਆ, ਜਿਹੜਾ ਕਿ ਅਸੀਂ ਇੱਕ ਦੋ ਤਿੰਨ ਤਿੰਨ ਲਏ ਹੋਏ ਆ। ਤਿੰਨ ਧਾਗੇ ਇੱਧਰੋਂ, ਤਿੰਨ ਧਾਗੇ ਇੱਧਰੋਂ ਲੈ ਕੇ ਅਸੀਂ ਪੱਟੀ ਦੇ ਨਾਲ ਪੱਟੀ ਨੂੰ ਜੋੜਿਆ ਹੋਇਆ। ਦੇਖੋ ਜਿਸ ਤਰ੍ਹਾਂ ਆਪਾਂ you pin ਦੀਆਂ ਪੱਟੀਆਂ ਬਣਾਉਂਦੇ ਹਾਂ, ਉੱਦਾਂ ਆਪਾਂ ਅਲੱਗ-ਅਲੱਗ ਪੱਟੀਆਂ ਬਣਾ ਲੈਣੀਆਂ। ਪੱਟੀਆਂ ਬਣਾ ਕੇ ਫਿਰ ਆਪਾਂ ਉਹਨਾਂ ਨੂੰ ਜੋੜ ਲੈਣਾ। ਤੇ ਪੱਟੀਆਂ ਕਿੱਦਾਂ ਬਣਾਉਣੀਆਂ, ਕਿੱਦਾਂ ਜੋੜਨਾ, ਉਹ ਮੈਂ ਤੁਹਾਨੂੰ ਅੱਗੇ ਪਹਿਲਾਂ ਵੀਡੀਓ ਪਾ ਚੁੱਕੀ ਹਾਂ ਤੇ ਉਹਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ ਵੀ ਇਹ ਵਾਲਾ ਡਿਜ਼ਾਈਨ ਮੈਂ ਕਿੱਦਾਂ ਬਣਾਇਆ ਹੋਇਆ। ਪਰ ਫਿਰ ਵੀ ਅੱਜ ਵੀ ਤੁਹਾਨੂੰ ਇਹਦਾ ਮੈਂ ਇਹ ਤੁਹਾਨੂੰ ਡਿਜ਼ਾਈਨ ਬਣਾ ਕੇ ਦੱਸੂੰਗੀ ਵੀ you pin ਤੇ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਬਣਾਇਆ, ਇਹ ਕਿੱਦਾਂ ਬਣਨਾ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ, ਕੋਈ ਜ਼ਿਆਦਾ ਔਖਾ ਨਹੀਂ ਹੈ। ਤੇ ਆਹ ਦੇਖੋ, ਤੇ ਬਸ ਇਹ you pin ਨਾਲ ਪੱਟੀਆਂ ਬਣਾਈਆਂ ਤੇ ਬਾਅਦ ਚੋਂ ਬਸ ਇਹ ਜੋੜੀਆਂ ਹੋਈਆਂ ਨੇ। ਇੱਕ ਇੱਕ ਪੱਟੀ ਬਣਾਈ ਜਾਣਾ, ਬੜੀ ਜਲਦੀ ਇਹ ਸ਼ਾਲ ਬਣ ਕੇ ਕੰਪਲੀਟ ਹੋ ਜਾਂਦੀ। ਬੜੀ ਜਲਦੀ ਕਿਉਂ ਬਣਦੀ? ਕਿਉਂਕਿ you pin ਤੇ ਜਿਹੜਾ ਸਾਡਾ ਕੰਮ ਆ ਬਹੁਤ ਜਲਦੀ ਜਲਦੀ ਪੂਰਾ ਹੁੰਦਾ। You pin ਤੇ ਅਸੀਂ ਇੱਕ ਪੱਟੀ ਬਣਾ ਲੈਣੀ ਹੈ, ਪੱਟੀ ਸਾਡੀ ਇੱਕ ਘੰਟੇ 'ਚ ਇੱਕ ਪੱਟੀ ਤਿਆਰ ਹੋ ਜਾਣੀ ਹੈ ਤੇ ਬਾਅਦ 'ਚੋਂ ਬਸ ਅਸੀਂ ਸਿਰਫ ਉਹ ਪੱਟੀਆਂ ਨੂੰ ਆਪਸ 'ਚ ਜੋੜਨਾ ਹੀ ਹੈ। ਸਿਰਫ ਪੱਟੀਆਂ ਨੂੰ ਤੁਹਾਨੂੰ ਸਾਨੂੰ ਥੋੜ੍ਹਾ ਸੰਭਾਲ ਕੇ ਰੱਖਣਾ ਪੈਂਦਾ ਤੇ ਪੱਟੀਆਂ ਨੂੰ ਆਪਸ 'ਚ ਨਾਲ ਦੀ ਨਾਲ ਜੋੜਦੇ ਰਹੋਗੇ ਤਾਂ ਤੁਹਾਡੀ ਪੱਟੀਆਂ ਦਾ ਖਲਾਰਾ ਨਹੀਂ ਪਊਗਾ। ਜਾਂ ਤੁਸੀਂ ਪੱਟੀ ਨੂੰ ਇੱਕ ਇੱਕ ਨੂੰ ਰੋਲ ਕਰ ਕਰਕੇ ਰੱਖ ਲਓ ਤੇ ਬਾਅਦ 'ਚੋਂ ਇਕੱਠੀਆਂ ਪੱਟੀਆਂ ਨੂੰ ਜੋੜ ਲਓ। ਤੇ ਸਾਈਡ ਤੇ ਤੁਸੀਂ ਚਾਹੋ ਤਾਂ ਬਲੈਕ ਪੱਟੀ ਲਗਾ ਲਓ, ਚਾਹੋ ਤਾਂ ਤੁਸੀਂ ਕੋਈ ਹੋਰ ਲਗਾ ਲਓ। ਤਾਂ ਫਿਰ ਆਪਾਂ ਕਰਦੇ ਹਾਂ ਅੱਜ ਦਾ ਸ਼ੁਰੂ ਇਹ ਵਾਲਾ ਸ਼ਾਲ ਬਣਾਉਣਾ। ਤੇ ਪਹਿਲਾਂ ਕਰਦੇ ਹਾਂ you pin ਲੈਂਦੇ ਹਾਂ ਤੇ you pin ਦੇ ਉੱਪਰ ਬਣਾਉਂਦੇ ਹਾਂ ਅਸੀਂ ਇਹ ਵਾਲੀ ਪੱਟੀ। ਪਹਿਲੀ ਪੱਟੀ ਅਸੀਂ ਕਿੱਦਾਂ ਬਣਾਉਣੀ ਆ, ਲਓ ਜੀ ਆਪਾਂ ਕਰਦੇ ਹਾਂ ਸ਼ੁਰੂ ਇਹ ਵਾਲਾ ਬਣਾਉਣਾ। ਇਹਦੇ ਲਈ ਪਹਿਲਾਂ ਕੀ ਕਰਨਾ ਹੈ, you pin ਦੇ ਆਲੇ ਦੁਆਲੇ ਅਸੀਂ ਆ ਦੇਖੋ ਇੱਦਾਂ ਕਰਕੇ ਪਹਿਲਾਂ ਇੱਕ ਰਾਊਂਡ ਲੈ ਕੇ ਆਪਾਂ ਪਹਿਲਾਂ ਧਾਗੇ ਨੂੰ ਇੱਕ ਇੱਥੇ ਨੋਡ ਲਗਾ ਲੈਣੀ ਸ਼ੁਰੂ ਦੇ ਵਿੱਚ, ਠੀਕ ਹੈ ਜੀ। ਤੁਸੀਂ ਚਾਹੋ you pin ਨੂੰ ਤੁਸੀਂ ਇੱਦਾਂ ਯੂਜ਼ ਕਰ ਸਕਦੇ ਹੋ, ਚਾਹੋ ਤਾਂ ਤੁਸੀਂ ਇੱਦਾਂ ਯੂਜ਼ ਕਰ ਸਕਦੇ ਹੋ, ਦੋਨੇ ਤਰ੍ਹਾਂ ਨਾਲ ਤੁਸੀਂ ਯੂਜ਼ ਕਰ ਸਕਦੇ ਹੋ, ਇਹ 'ਚੋਂ ਕੋਈ ਚੱਕਰ ਨਹੀਂ ਹੈ। ਜੇ ਤੁਸੀਂ ਇੱਦਾਂ ਯੂਜ਼ ਕਰੋਗੇ ਤਾਂ ਤੁਹਾਡਾ ਨਾਲ ਦੀ ਨਾਲ ਇਹ ਨੀਚੇ ਉਤਰੀ ਜਾਣਾ। ਅਗਰ ਆਪਾਂ ਇੱਦਾਂ ਯੂਜ਼ ਕਰਾਂਗੇ ਤਾਂ ਅਸੀਂ ਲਾਸਟ ਦੇ ਵਿੱਚ ਸਾਰੀ ਪੱਟੀ ਨੂੰ ਇੱਥੋਂ ਨੀਚੋਂ ਅੱਗੇ ਨੂੰ ਉਤਾਰਾਂਗੇ। ਬਸ ਇਹੀ ਫਰਕ ਪੈਂਦਾ, ਹੋਰ ਕੋਈ ਫਰਕ ਨਹੀਂ ਪੈਂਦਾ। ਤੇ ਮੈਂ ਤੁਹਾਨੂੰ ਦੋਨੇ ਤਰੀਕੇ ਨਾਲ ਹੀ ਦੱਸੂੰਗੀ। ਪਹਿਲਾਂ ਅੱਜ ਆਪਾਂ ਦੇਖੋ ਜਿਹੜੀ ਆਪਾਂ ਉਹਦੀ ਪੱਟੀਆਂ ਬਣਾਈਆਂ ਨੇ ਆਪਣੀ ਸ਼ਾਲ ਦੀਆਂ, ਜਿਹੜਾ ਡਿਜ਼ਾਈਨ ਪਾਇਆ ਉਹ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਪਹਿਲਾਂ ਤਾਂ ਅਸੀਂ ਇੱਥੇ ਇੱਦਾਂ ਹੀ ਇੱਕ ਲੂਪ ਬਣਾ ਲੈਣਾ, ਬਣਾ ਲਿਆ। ਇਸ ਤੋਂ ਬਾਅਦ ਅਸੀਂ ਦੇਖੋ ਇੱਦਾਂ ਬਲ ਪਾ ਕੇ ਧਾਗੇ ਨੂੰ ਲਿਆਂਦਾ। ਇਸ ਤੋਂ ਬਾਅਦ ਅਸੀਂ ਜਿਹੜਾ ਹੁਣ ਲੂਪ ਬਣਾਉਣਾ ਉਹ ਅਸੀਂ ਪਹਿਲਾਂ ਇੱਥੋਂ ਇੱਕ ਕੁੰਡੇ ਨੂੰ ਚੁੱਕਣਾ ਇਹਨੂੰ, ਤੇ ਫਿਰ ਇੱਥੋਂ ਅਸੀਂ ਇੱਕ ਕੁੰਡੇ ਨੂੰ ਲੈਣਾ, ਲੈ ਕੇ ਆਹ ਦੇਖੋ ਫਿਰ ਅਸੀਂ ਇੱਥੇ ਦੋ ਦਾ ਇੱਕ ਕਰ ਦੇਣਾ। ਬਸ ਇੱਕ ਲੂਪ ਲੈਣਾ ਤੇ ਦੋ ਦਾ ਅਸੀਂ ਇੱਕ ਕਰ ਦੇਣਾ। ਫਿਰ ਦੇਖੋ ਫਿਰ ਅਸੀਂ ਇਹਨੂੰ ਘੁਮਾ ਕੇ ਇੱਦਾਂ ਲੈ ਆਉਣਾ, ਇੱਥੋਂ ਪਾਇਆ ਘੁਮਾ ਕੇ ਲੈ ਆਇਆ। ਫਿਰ ਅਸੀਂ ਇੱਥੋਂ ਇੱਦਾਂ ਹੀ ਇੱਕ ਲੈਣਾ ਉੱਪਰ ਵਾਲਾ ਸਭ ਤੋਂ, ਬਸ ਦੇਖੋ, ਇੱਦਾਂ ਹੀ ਅਸੀਂ ਇਹਨੂੰ ਪੱਟੀ ਨੂੰ ਬਣਾਈ ਜਾਣਾ। ਦੇਖੋ, ਪਹਿਲਾਂ ਅਸੀਂ ਸਭ ਤੋਂ ਉੱਪਰ ਵਾਲਾ ਧਾਗਾ ਲੈਣਾ, ਉੱਥੋਂ ਅਸੀਂ ਇੱਕ ਅੱਧਾ ਬਲ ਪਾਣਾ, ਪਾਉਣ ਤੋਂ ਬਾਅਦ ਫਿਰ ਦੁਬਾਰਾ ਅਸੀਂ ਇਸ 'ਚ ਬਲ ਲੈਣਾ ਤੇ ਬਲ ਲੈ ਕੇ ਫਿਰ ਦੋ ਦਾ ਇੱਕ ਕਰ ਦੇਣਾ। ਬਹੁਤ ਹੀ ਸੌਖਾ ਸਾਡਾ ਇਹ ਬਣ ਕੇ ਤਿਆਰ ਹੋ ਜਾਣਾ। ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ ਮੋੜ ਲੈਣਾ ਇੱਦਾਂ, ਮੋੜ ਕੇ ਫਿਰ ਇੱਥੇ ਆ ਜਾਣਾ। ਫਿਰ ਤਾਂ ਇੱਥੋਂ ਅਸੀਂ ਪਹਿਲੇ ਨੂੰ ਚੁੱਕਣਾ ਧਾਗੇ ਨੂੰ, ਆਹ ਵਾਲੇ ਪਹਿਲੇ ਧਾਗੇ ਨੂੰ ਚੁੱਕ ਕੇ ਪਹਿਲਾਂ ਇੱਥੋਂ ਅਸੀਂ ਇੱਕ ਕੁੰਡਾ ਲੈ ਲੈਣਾ ਇੱਦਾਂ। ਲੈਣ ਤੋਂ ਬਾਅਦ ਫਿਰ ਅਸੀਂ ਇਹਨੂੰ ਦੋ ਦਾ ਇੱਕ ਕਰ ਦੇਣਾ। ਬਸ ਅਸੀਂ ਇਸ 'ਚ ਜਿਹੜਾ ਡਿਜ਼ਾਈਨ ਬਣਾਇਆ ਹੈ, ਇਸ 'ਚ ਸਿਰਫ ਦੋ ਦਾ ਇੱਕ ਹੀ ਕੀਤਾ ਹੋਇਆ, ਤਿੰਨ ਨਹੀਂ ਲੂਪ ਬਣਾਏ ਹੋਏ, ਸਿਰਫ ਦੋ ਲੂਪ ਹੀ ਬਣਾਏ ਹੋਏ ਆ। ਆਹ ਦੇਖੋ, ਫਿਰ ਅਸੀਂ ਇਹਨੂੰ ਇੱਥੋਂ ਮੋੜ ਲਓ, ਚਾਹੇ ਤੁਸੀਂ ਇਹਨੂੰ ਛੱਡ ਕੇ ਮੋੜ ਲਓ, ਫਿਰ ਅਸੀਂ ਇੱਥੋਂ ਲੈ ਲੈਣਾ। ਬਸ ਇੱਦਾਂ ਹੀ ਅਸੀਂ ਇਹਨੂੰ ਬਣਾਈ ਜਾਣਾ ਤੇ ਸਾਡਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਣਾ। ਤੇ ਬਾਕੀ ਪੱਟੀ ਨੂੰ ਪੱਟੀ ਨਾਲ ਕਿੱਦਾਂ ਜੋੜਨਾ, ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੀ ਹਾਂ ਵੀਡੀਓ 'ਚ, ਉਹ ਸੇਮ ਤਰੀਕੇ ਨਾਲ ਹੀ ਜੋੜੀਆਂ ਹੋਈਆਂ ਨੇ। ਤਿੰਨ ਤਿੰਨ ਅਸੀਂ ਲਈਆਂ ਹੋਈਆਂ, ਤਿੰਨ ਧਾਗੇ ਇੱਧਰੋਂ ਤੇ ਤਿੰਨ ਅਸੀਂ ਉੱਧਰੋਂ ਲੈ ਕੇ ਇਹ ਵਾਲੀ ਪੱਟੀਆਂ ਅਸੀਂ ਜੋੜੀਆਂ ਹੋਈਆਂ। ਆਹ ਦੇਖੋ, ਇਹ ਵਾਲਾ ਡਿਜ਼ਾਈਨ ਹੀ ਹੈ ਜਿਹੜਾ ਆਪਾਂ ਪਾਇਆ ਹੋਇਆ। ਆਹ ਦੇਖੋ, ਇੱਦਾਂ ਦੇਖੋ ਸਾਡਾ ਇਹ ਡਿਜ਼ਾਈਨ ਬਣ ਗਿਆ ਹੋਇਆ, ਇਹੀ ਸੇਮ ਆਪਾਂ ਇੱਥੇ ਪਾਇਆ ਹੋਇਆ ਮੈਂ। ਆਹ ਦੇਖੋ, ਇਸ ਤੋਂ ਬਾਅਦ ਅਸੀਂ ਤਿੰਨ ਤਿੰਨ ਧਾਗਿਆਂ ਨੂੰ ਤਿੰਨ ਤਿੰਨ ਨੂੰ ਜੋੜਨਾ, ਤਿੰਨ ਇੱਧਰੋਂ ਲੈ ਕੇ ਤੇ ਤਿੰਨ ਦੂਜੇ ਦੇ ਪੱਟੇ ਲੈ ਕੇ ਆਪਾਂ ਇਹ ਜੋੜੇ ਹੋਏ ਆ। ਬਸ ਇੱਦਾਂ ਹੀ ਇਹ ਵਾਲੀ ਸ਼ਾਲ ਬਣਾਈ ਹੋਈ ਹੈ। ਹੁਣ ਦੇਖੋ, ਤੇ ਫਿਰ ਬਣਾਓ ਇਹ ਵਾਲੀ ਸ਼ਾਲ ਤੇ ਕਮੈਂਟ ਕਰਕੇ ਦੱਸੋ। ਜੇ ਤੁਸੀਂ ਸਟੈਪ ਬਾय ਸਟੈਪ ਸਿੱਖਣਾ ਚਾਹੁੰਦੇ ਹੋ ਤਾਂ ਮੈਂ ਉਹਦੀ ਵੀਡੀਓ ਵੀ ਅਪਲੋਡ ਕਰ ਦੂੰਗੀ। ਤੇ ਬਾਅਦ ਚੋਂ ਦੇਖੋ, ਸਿੰਪਲ ਜੇ ਮੈਂ ਲਗਾਏ ਹੋਏ ਇਹ ਟਸਲ, ਕੁਛ ਵੀ ਨਹੀਂ ਕੀਤਾ, ਦੋ ਦੋ ਧਾਗਿਆਂ ਦੇ ਲੰਬੇ ਲੰਬੇ ਲਗਾਏ ਹੋਏ ਆ। ਦੇਖੋ, ਤੁਸੀਂ ਚਾਹੋ ਤਾਂ ਇੱਥੇ ਇਕੱਲੀ ਜਾਲੀ ਵੀ ਬਣਾ ਸਕਦੇ ਹੋ ਜਾਂ ਇੱਕ ਪੱਟੀ ਹੋਰ ਬਣਾ ਕੇ ਲਗਾ ਸਕਦੇ ਹੋ। ਤਾਂ ਫਿਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ you pin ਦੇ ਸ਼ਾਲ ਦੇਖਣ ਦੇ ਲਈ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ। ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵਾਲੀ ਸ਼ਾਲ ਕਿੱਦਾਂ ਦੀ ਲੱਗੀ। ਤੇ ਵੈਸੇ you pin ਤੇ ਮੈਂ ਇੱਕ ਮਫਲਰ ਬਣਾਉਣਾ ਸ਼ੁਰੂ ਕਰਨ ਲੱਗੀ ਹਾਂ, ਤੇ ਅਗਰ ਤੁਸੀਂ ਉਹ ਦੇਖਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਉਹ ਵੀਡੀਓ ਸਟੈਪ ਬਾय ਸਟੈਪ ਦੱਸੂੰਗੀ, ਕਿਉਂਕਿ ਇਹ ਤਾਂ ਮੈਂ ਹੁਣ ਪਹਿਲਾਂ ਬਣਾ ਚੁੱਕੀ ਹਾਂ। ਤੇ ਅਗਰ ਤੁਸੀਂ you pin ਤੇ ਕੁਝ ਬਣਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਮਫਲਰ ਇੱਕ ਬਣਾਉਣਾ ਸ਼ੁਰੂ ਕੀਤਾ ਤੇ ਉਹਦੀ ਵੀਡੀਓ ਮੈਂ ਸਟੈਪ ਬਾय ਸਟੈਪ ਤੁਹਾਡੇ ਲਈ ਲੈ ਕੇ ਆਉਂਗੀ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.